ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਖੇਤੀ ਖਬਰ ਫੇਸਬੁੱਕ ਪੇਜ ਤੇ ਟਰੈਕਟਰ ਮੇਲਾ YouTube channel. ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਬਹੁਤ ਹੀ ਘੈਂਟ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਐਨ ਆਰ ਆਈ ਦੋ ਭਰਾਵਾਂ ਦਾ ਵਾਹਣ ਲੈ ਕੇ ਆਏ ਆ, ਦੋਨੇ ਭਰਾਵਾਂ ਨੇ ਸੇਲ ਕਰਨਾ ਜੀ। ਕੁੱਲ ਜ਼ਮੀਨ ਚਾਲੀ ਕਿੱਲੇ ਆ। ਸਭ ਤੋਂ ਵੱਡੀ ਗੱਲ ਵੀ ਚਾਲੀ ਕਿੱਲਿਆਂ 'ਚ ਤੁਹਾਨੂੰ ਛੇ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ ਜੀ। ਛੇ ਮੋਟਰਾਂ ਜੀ। ਜੇਕਰ ਤੁਸੀਂ ਇਹ ਵਾਹਣ ਖਰੀਦਦੇ ਹੋ ਤਾਂ ਇਹੋ ਜਿਹਾ ਵਾਹਣ ਮੈਂ ਕਿਹਾ ਆਇਆ ਨਹੀਂ ਹੋਣਾ ਪਹਿਲਾਂ ਪੰਜਾਬ 'ਚੋਂ। ਇੰਨਾ ਮਿੱਠਾ ਪਾਣੀ, ਐਡਾ ਘੈਂਟ ਵਾਹਣ, ਬਹੁਤ ਘੈਂਟ ਮਾਹੌਲ, ਇੱਕ ਟੱਕ ਡਬਲ ਰਸਤਾ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦੇ ਦਿਆਂਗੇ, ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ। ਪੂਰੀ ਟੌਪ ਦਾ ਸੌਦਾ ਲੈ ਕੇ ਆਏ ਆ, ਵੀਡੀਓ ਛੱਡਣ ਵਾਲੀ ਨਹੀਂ, ਲਾਸਟ ਤੱਕ ਜ਼ਰੂਰ ਦੇਖ ਲਿਓ। ਆਪਾਂ ਏਰੀਆ, ਨੰਬਰ, ਸਾਰੀ ਜਾਣਕਾਰੀ ਤੁਹਾਨੂੰ ਦੇ ਦਿਆਂਗੇ, ਠੀਕ ਹੈ ਜੀ। ਤੇ ਜੇਕਰ ਤੁਸੀਂ ਵੀ ਕੋਈ ਆਪਣੀ ਚੈਨਲ ਦੇ ਉੱਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਕੋਈ ਜ਼ਮੀਨ ਦੀ ਐਡ ਤੇ ਜਾਂ ਕੋਈ ਖੇਤੀਬਾੜੀ ਸੰਦ ਦੀ ਐਡ, tractor ਟਰੋਲੀ ਦੀ ਐਡ ਜਾਂ ਘਰ ਕੋਠੀ ਮਕਾਨ ਦੀ ਐਡ, ਤਾਂ ਐਡ ਕਰਵਾਉਣ ਲਈ ਸਾਡਾ WhatsApp number screen ਦੇ ਉੱਪਰ ਆ ਰਿਹਾ ਜੀ। ਇਹ ਨੰਬਰ ਦੇ ਉੱਤੇ ਤੁਸੀਂ ਇੱਕ ਵੀਡੀਓ ਬਣਾ ਕੇ ਭੇਜਣੀ ਆ, ਫੋਨ ਨੂੰ ਟੇਢਾ ਕਰਕੇ, ਜੋ ਵੀ ਤੁਹਾਡੀ ਚੀਜ਼ਾਂ ਨੂੰ ਸਾਰੇ ਨੂੰ ਪ੍ਰੋਪਰ ਦਿਖਾ ਕੇ, ਦੋ ਤਿੰਨ ਫੋਟੋਆਂ ਐਚ ਡੀ 'ਚ ਖਿੱਚ ਕੇ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਦਿਓ ਤੇ ਉਦੋਂ ਬਾਅਦ ਤੁਹਾਡੀ ਐਡ ਆਪਣੇ ਪਲੇਟਫਾਰਮਾਂ ਤੇ ਅਸੀਂ ਲਾ ਦਿਆਂਗੇ। ਤੁਹਾਡੀ ਐਡ ਇੰਸਟਾਗ੍ਰਾਮ ਪੇਜ, YouTube ਤੇ ਪਲੱਸ ਫੇਸਬੁੱਕ ਉੱਪਰ ਚਲਾ ਦਿੱਤੀ ਜਾਊਗੀ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਐਡਾਂ ਵੀ ਕਰਦੇ ਹਾਂ। ਜੇਕਰ ਕਿਸੇ ਨੇ ਕੋਈ ਬਿਜ਼ਨਸ ਦੀ ਐਡ, ਕਿਸੇ ਨੇ ਕੋਈ ਕੰਮ ਦੀ ਐਡ ਜੇਕਰ ਕਰਾਉਣੀ ਆ, ਹਨਾ, ਕਿਸੇ ਦਾ ਕੋਈ ਕੰਮ ਨਹੀਂ ਚੱਲ ਰਿਹਾ, ਉਹ ਆ ਚਾਹੁੰਦਾ ਵੀ ਸਾਡੀ ਵੱਧ ਤੋਂ ਵੱਧ ਭਰਾਵਾਂ ਤੱਕ ਸਾਡੇ ਬਿਜ਼ਨਸ ਦੀ ਐਡ ਚਲੀ ਜਾਵੇ, ਤਾਂ ਉਹਨਾਂ ਦੀ ਐਡ ਅਸੀਂ ਕਰਦੇ ਹਾਂ। ਇਹ ਐਡ ਮਤਲਬ ਕਿ ਅਸੀਂ ਆਪਦੇ ਚੈਨਲ ਤੇ ਵੀਡੀਓ ਪਾ ਕੇ ਵੀ ਕਰ ਦਿੰਦੇ ਹਾਂ ਤੇ ਬੂਸਟ ਐਡ ਜੇਕਰ ਕੋਈ ਕਰਾਉਣਾ ਚਾਹੁੰਦਾ ਵੀਰ ਤਾਂ ਅਸੀਂ ਬੂਸਟ ਐਡ ਵੀ ਉਹਦੀ ਕਰ ਦਿੰਦੇ ਹਾਂ, ਠੀਕ ਹੈ ਜੀ। ਸਾਡੇ ਕੋਲੇ ਪ੍ਰੋਪਰ ਡਿਜੀਟਲ ਟੀਮ ਹੈ ਜੀ, ਉਹਨਾਂ ਦੇ ਥਰੂ ਅਸੀਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਦੇ ਹਾਂ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਕੋਈ ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਆਪਣੇ ਆਸ-ਪਾਸ ਦਾ ਕੋਈ ਜ਼ਮੀਨ ਦਾ ਟੱਕ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੱਸੋ ਵੀ ਤੁਹਾਡਾ ਬਜਟ ਕਿੰਨਾ ਕੁ ਆ, ਤੁਸੀਂ ਕਿੰਨੇ ਕੁ ਪੈਸੇ ਲਾਉਣੇ ਆ, ਤੁਸੀਂ ਕਿਹੋ ਜਿਹਾ ਵਾਹਣ ਦੇਖ ਰਹੇ ਹੋ, ਤਾਂ ਸਾਨੂੰ ਕਮੈਂਟਾਂ 'ਚ ਦੱਸ ਦਿਓ। ਅਗਲੀ ਵੀਡੀਓ ਅਸੀਂ ਤੁਹਾਡੇ ਖੁਦ ਦੇ ਸ਼ਹਿਰ ਦੇ ਪਿੰਡ ਦੀ ਲੈ ਕੇ ਹਾਜ਼ਰ ਹੋ ਜਾਂਗੇ ਜੀ। ਸੋ ਵੱਧਦੇ ਹਾਂ ਜੀ ਅੱਜ ਦੀ ਮੇਨ ਵੀਡੀਓ ਵੱਲ, ਠੀਕ ਹੈ ਜੀ। ਗੱਲਾਂ ਬਾਤਾਂ ਬਹੁਤ ਹੋ ਚੁੱਕੀਆਂ, ਹੁਣ ਤੁਹਾਨੂੰ ਲੈ ਕੇ ਆਇਆ ਪੂਰਾ ਟੌਪ ਦਾ ਆਫਰ। ਐਨ ਆਰ ਆਈ ਦੋ ਵੀਰਾਂ ਦਾ ਵਾਹਣ ਲੈ ਕੇ ਆਏ ਹਾਂ ਜੀ, ਚਾਲੀ ਕਿੱਲੇ ਵਾਹਣ ਹੈ। ਐਨ ਆਰ ਆਈ ਵੀਰ ਨੇ ਹਨਾ ਵਾਹਣ ਵੇਚਣਾ, ਵੀਰ ਹੋਰੀ ਸਾਰੀ ਫੈਮਿਲੀ ਬਾਹਰ ਰਹਿੰਦੀ ਹੈ, ਵਾਹਣ ਉਹਨਾਂ ਦਾ ਇੱਥੇ ਆ ਭਾਈ ਜੀ, ਟੌਪ ਦਾ ਵਾਹਣ ਆ। ਇਹ ਵਾਹਣ ਉਹਨਾਂ ਵੀਰਾਂ ਲਈ ਹੈ ਵੀ ਜਿਹੜੇ ਕਹਿੰਦੇ ਨੇ ਅਸੀਂ ਵਾਹਣ ਲੈ ਲਈਏ ਤੇ ਬਾਈ ਇੱਥੋਂ ਲੱਖਾਂ ਦੀਆਂ ਫਸਲਾਂ ਕੱਢ ਸਕਦੇ ਹੋ, ਮਿੱਠਾ ਪਾਣੀ ਸ਼ਹਿਦ ਵਰਗਾ ਮਿਲੂਗਾ। ਮਾਲਕ ਵੀਰਾਂ ਦੇ ਦੱਸਣ ਮੁਤਾਬਕ ਬਾਈ ਜੀ ਤਕਸੀਮ ਟੱਕ ਹੈ, ਠੀਕ ਹੈ ਜੀ, ਸਿੰਗਲ ਫਰਦ ਨਿਕਲਦੀ ਹੈ, ਜਾਣੀ ਕਿ ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਤੁਸੀਂ ਜਾ ਕੇ ਲਓਗੇ ਤੁਹਾਨੂੰ ਹਨਾ ਤਕਸੀਮ ਟੱਕ, ਬਾਕੀ ਤੁਹਾਨੂੰ ਦੱਸਣ ਦੀ ਲੋੜ ਨਹੀਂ ਵੀ ਕੀ ਹੁੰਦਾ। ਤਕਸੀਮ ਟੱਕ ਆ, ਚਾਲੀ ਕਿੱਲੇ ਆ। ਸਭ ਤੋਂ ਵੱਡੀ ਗੱਲ ਛੇ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਜੀ ਚਾਲੀ ਕਿੱਲਿਆਂ ਦੇ ਵਿੱਚ, ਠੀਕ ਹੈ ਜੀ। ਤੇ ਵਧੀਆ ਵਾਹਣ ਹੈ ਜੀ, ਦੋ ਰਸਤੇ ਲੱਗਦੇ ਨੇ, ਜਾਣੀ ਕਿ ਰਾਹ ਪਹੀ ਦੀ ਵੀ ਕੋਈ ਕਿਸੇ ਗੱਲੋਂ ਦਿੱਕਤ ਨਹੀਂ ਹੈਗੀ। ਤੇ ਬਾਕੀ ਟੱਕ ਇੱਕੋ ਹੀ ਟੱਕ ਆ, ਕੋਈ ਐ ਨਹੀਂ ਵੀ ਟੁੱਟਵਾਂ ਵਾਹਣ ਆ ਤੁਹਾਨੂੰ ਵੀ ਦੋ ਕਿੱਲੇ ਉੱਥੇ ਨੇ, ਦੋ ਕਿੱਲੇ ਉੱਥੇ ਨੇ। ਚਾਲੀ ਕਿੱਲਿਆਂ ਦਾ ਇੱਕੋ ਹੀ ਟੱਕ ਦੇਖਣ ਨੂੰ ਮਿਲੂਗਾ, ਜਿਹਦੇ ਵਿੱਚ ਛੇ ਮੋਟਰਾਂ ਤੇ ਫਸਲਾਂ ਜਿਹੜੀ ਮਰਜ਼ੀ ਫਸਲ ਲਾ ਲਿਓ ਤੇ ਫੁੱਲ ਝਾੜ, ਫੁੱਲ ਮਿੱਠਾ ਪਾਣੀ ਸਾਰੀਆਂ ਮੋਟਰਾਂ ਦਾ, ਕਿਸੇ ਵੀ ਮੋਟਰ 'ਚ ਕਿਸੇ ਨਾਲ ਕੋਈ ਅੱਧ ਨਹੀਂ, ਕਿਸੇ ਵੀ ਵਾਹਣ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੱਟ ਦਾ, ਕੋਈ ਰਾਹ ਪਹੀ ਦਾ ਰੌਲਾ ਨਹੀਂ, ਠੀਕ ਹੈ ਜੀ। ਪੂਰੀ ਘੈਂਟ ਗੱਲਬਾਤ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਏਰੀਆ ਦਾ। ਏਰੀਆ ਕਿੱਥੇ ਕਰਕੇ ਪੈ ਜਾਂਦਾ ਜੀ? ਏਰੀਆ ਹੈਗਾ ਜੀ ਜੀਰਾ, ਇੱਥੇ ਇੱਕ ਖੰਡ ਵਾਲੀ ਮਿੱਲ ਹੈ ਬਾਈ ਜੀ, ਉਹਦੇ ਜਮਾਂ ਨਾਲ ਇਹ ਵਾਹਣ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਠੀਕ ਹੈ ਜੀ, ਜੀਰਾ ਏਰੀਆ, ਖੰਡ ਵਾਲੀ ਮਿੱਲ ਦੇ ਨਾਲ ਇਹ ਵਾਹਣ ਹੈ ਜੀ। ਚਾਲੀ ਕਿੱਲੇ ਵਾਹਣ ਆ, ਇੱਕ ਨੰਬਰ ਵਾਹਣ, ਇੱਕ ਨੰਬਰ ਪਾਣੀ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ ਜੀ। ਤੇ ਬਾਕੀ ਮਾਲਕ ਵੀਰ ਐਨ ਆਰ ਆਈ ਹੋਰ ਕਰਕੇ ਇਹਨਾਂ ਨੇ ਆਪਦਾ WhatsApp number ਛੱਡਿਆ। ਵੀਰ ਹੋਰਾਂ ਨੇ ਸਪੈਸ਼ਲ ਨੋਟ ਇਹ ਦਿੱਤਾ ਕਿ ਭਾਈ ਜੀ ਜਿਹੜੇ ਵੀਰ ਇੰਟਰਸਟਿਡ ਨੇ ਇਹ ਜ਼ਮੀਨ ਖਰੀਦਣ ਵਿੱਚ ਹਨਾ, ਉਹੀ ਫੋਨ ਕਰਨ, ਤੇ ਫੋਨ ਜਿਹੜਾ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ, ਕਿਉਂਕਿ ਫੈਮਿਲੀ ਨੇ ਉੱਧਰ ਆਪਦੇ ਹਿਸਾਬ ਕਿਤਾਬ ਨਾਲ ਹਨਾ ਫੋਨ ਦੇਖਣਾ ਹੁੰਦਾ, ਤੇ ਤੁਸੀਂ ਫੋਨ ਲਾਈ ਜਾਵੋ ਫਿਰ ਸਾਨੂੰ ਕਮੈਂਟ ਕਰੋਗੇ ਭਾਈ ਚੱਕ ਨਹੀਂ ਰਹੇ। ਤੁਹਾਨੂੰ ਇਹ ਨੋਟ ਅਸੀਂ ਪਹਿਲਾਂ ਹੀ ਪਾਤਾ ਵੀ ਜਿਹੜੇ ਭਰਾ ਇੰਟਰਸਟਿਡ ਨੇ ਹਨਾ ਭਾਈ ਲੈਣ ਨੂੰ, ਤਾਂ ਉਹ ਕਾਲ ਕਰ ਲਿਓ ਤੇ ਬਾਕੀ ਸੱਤ ਵਜੇ ਤੋਂ ਬਾਅਦ ਕਰ ਲਿਓ। WhatsApp number ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ, ਸਾਰੀ ਜਾਣਕਾਰੀ ਦੇਤੀ। ਜੇ ਤੁਹਾਨੂੰ ਇਹ ਐਡ ਪਸੰਦ ਆ ਗਈ ਤਾਂ ਇਹਦਾ ਮਤਲਬ ਐ ਨਹੀਂ ਵੀ ਤੁਸੀਂ ਘਰ ਬੈਠੇ ਤੁਸੀਂ ਸੌਦਾ ਕਰ ਲੈਣਾ, ਘਰ ਬੈਠੇ ਕਿਸੇ ਨੂੰ ਕੋਈ ਪੇਮੈਂਟ ਕਰਕੇ ਬਿਆਨਾ ਕਰਾ ਲੈਣਾ। ਇੱਦਾਂ ਦਾ ਕੰਮ ਕਰਨ ਨੂੰ ਅਸੀਂ ਨਾ ਹੀ ਤਾਂ ਸਲਾਹ ਦਿੰਦੇ ਹਾਂ, ਨਾ ਹੀ ਆਪਣੇ ਚੈਨਲ 'ਤੇ ਹੁੰਦਾ ਜੀ। ਜੇਕਰ ਤੁਹਾਨੂੰ ਕੋਈ ਵੀ ਆਪਣੇ ਚੈਨਲ ਉੱਤੋਂ ਇਹ ਨਹੀਂ, ਕੋਈ ਹੋਰ ਵੀ ਆਪਣੇ ਚੈਨਲ 'ਤੇ ਬਹੁਤ ਘੱਟ ਘੱਟ ਰੇਟਾਂ ਦੀਆਂ ਜ਼ਮੀਨਾਂ ਪਾ ਰੱਖੀਆਂ ਸੀ ਸੱਤ ਅੱਠ ਲੱਖ ਤੱਕ ਤੋਂ ਪੰਜਾਬ ਤੋਂ। ਕੱਲ੍ਹ ਅਸੀਂ ਅੱਠ ਲੱਖ ਰੁਪਏ ਕਿੱਲਾ ਪੰਜਾਬ ਦੀ ਵੀਡੀਓ ਪਾਈ ਸੀਗੀ। ਕੋਈ ਵੀ ਵਾਹਣ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਜਾਓ, ਆਸਾ ਪਾਸਾ ਦੇਖੋ, ਮਾਹੌਲ ਦੇਖੋ, ਕੀ ਗੱਲਬਾਤ ਹੈ। ਠੀਕ ਹੈ ਜੀ, ਸਾਰੀ ਜਾਣਕਾਰੀ ਵਾਲੇ ਤੋਂ ਲੈ ਕੇ ਪੜਤਾਲ ਕਰਕੇ ਪੱਕੇ ਪੈਰਾਂ ਤੇ ਹੋ ਕੇ ਕਹਿ ਕਚਹਿਰੀਆਂ 'ਚ ਜਾ ਕੇ ਕਾਗਜ਼ੀ ਬਾਈ ਰਾਹੀਂ ਨਾ ਬਿਆਨਾ ਤੁਸੀਂ ਕਰ ਸਕਦੇ ਹੋ। ਜੇ ਕੋਈ ਤੁਹਾਨੂੰ ਆਨਲਾਈਨ ਕਹੇ ਵੀ ਭਾਈ ਸਾਡੀ ਜ਼ਮੀਨ ਸੇਲ ਹੋਣ ਲੱਗੀ ਹੈ, ਸਾਨੂੰ ਦਸ ਹਜ਼ਾਰ ਪਾ ਦਿਓ, ਅਸੀਂ ਤੁਹਾਡੇ ਖਾਤਰ ਰੱਖ ਦਿੰਦੇ ਹਾਂ, ਰੁਕ ਜਾਂਦੇ ਹਾਂ, ਇਹੋ ਜਿਹਾ ਕੰਮ ਤੁਸੀਂ ਨਹੀਂ ਕਰਨਾ ਜੀ। ਠੀਕ ਹੈ ਜੀ, ਬਿਲਕੁਲ ਸਾਫ਼ ਸੁਥਰਾ ਕੰਮ ਆਪਣੇ ਚੈਨਲ 'ਤੇ ਕੀਤਾ ਜਾਂਦਾ। ਅਸੀਂ ਬਹੁਤ ਸਾਰੀਆਂ ਚੀਜ਼ਾਂ ਚੈੱਕ ਕਰਕੇ ਐਡ ਲਾਉਂਦੇ ਹਾਂ, ਪਰ ਫਿਰ ਵੀ ਕੋਈ ਨਾ ਕੋਈ ਮਿਸਟੇਕ ਹੋ ਸਕਦਾ ਵੀ ਸਾਥੋਂ ਰਹਿ ਜੇ, ਤਾਂ ਤਾਂ ਕਰਕੇ ਬਾਈ ਜੀ ਆਪਦਾ ਪੂਰਾ ਹਨਾ ਕਲੀਅਰ ਤਸੱਲੀ ਕਰਕੇ ਤੁਸੀਂ ਸਾਰੀਆਂ ਡੀਲਾਂ ਕਰਨੀਆਂ ਨੇ। ਠੀਕ ਹੈ ਜੀ, ਬਾਕੀ ਆਪਾਂ ਬਹੁਤ ਹੀ ਸਾਫ਼ ਸੁਥਰਾ ਬਣਾ ਕੇ ਰੱਖਦੇ ਹਾਂ। ਬਾਕੀ ਸਾਰੇ ਭਰਾ ਦੱਸਿਓ ਵੀ ਪੰਜਾਬ 'ਚ ਅੱਜ ਭਾਈ ਮੀਂਹ ਪਿਆ, ਕਿੱਥੇ ਕਿੱਥੇ ਮੀਂਹ ਪਿਆ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਲੈ ਕੇ ਤੁਹਾਡੇ ਦਰਮਿਆਨ ਅਸੀਂ ਪਹੁੰਚਦੇ ਰਹਾਂਗੇ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।